ਅਗਰ ਤੁਹਾਡੇ ਅੱਡੀ ਦੇ ਵਿੱਚ ਦਰਦ ਹੋ ਰਿਹਾ ਵਾ ਲੰਬੇ ਸਮੇਂ ਤੋਂ, ਜਾਂ ਫਿਰ ਤੁਸੀਂ ਸਵੇਰੇ ਜਦੋਂ ਸੌਂ ਕੇ ਉੱਠਦੇ ਆ, ਪੈਰ ਆਪਣਾ ਜ਼ਮੀਨ ਦੇ ਉੱਪਰ ਲਾਉਂਦੇ ਆ, ਸਭ ਤੋਂ ਪਹਿਲਾਂ ਅੱਡੀ ਦੇ ਵਿੱਚ ਤਿੱਖਾ ਤਿੱਖਾ ਦਰਦ ਹੁੰਦਾ, ਜਿਹਦੇ ਕਰਕੇ ਸਾਨੂੰ ਚੱਲਣਾ ਫਿਰਨਾ ਵੀ ਮੁਸ਼ਕਲ ਹੋਇਆ ਪਿਆ ਵਾ। ਅਸੀਂ ਅਲੱਗ-ਅਲੱਗ ਤਰ੍ਹਾਂ ਦੀਆਂ ਜੁੱਤੀਆਂ ਪਾ ਕੇ ਥੱਕ ਚੁੱਕੇ ਆ, ਚੱਪਲਾਂ ਪਾ ਕੇ ਥੱਕ ਚੁੱਕੇ ਆ, ਪਰ ਕਿਸੇ ਵੀ ਚੀਜ਼ ਨਾਲ ਆਰਾਮ ਨਹੀਂ ਆ ਰਿਹਾ। ਅੱਡੀ ਦਾ ਦਰਦ ਇੰਨਾ ਜ਼ਿਆਦਾ ਵੱਧ ਗਿਆ ਕਿ ਪਾਸੇ ਆਸੇ ਜਾਣਾ, ਕੰਮ ਕਰਨਾ ਘਰ ਦੇ ਵਿੱਚ, ਉਹਦੇ ਤੋਂ ਵੀ ਅਸੀਂ ਪਰੇਸ਼ਾਨ ਹੋ ਚੁੱਕੇ ਹਾਂ। ਅੱਜ ਦੀ ਵੀਡੀਓ ਅੱਡੀ ਦੇ ਦਰਦ ਦੇ ਉੱਪਰ ਹੈਗੀ ਹੈ ਕਿ ਇਹਨੂੰ ਆਪਾਂ ਕਿਸ ਤਰ੍ਹਾਂ ਠੀਕ ਕਰਨਾ। ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਪਰ ਸਭ ਤੋਂ ਪਹਿਲੀ ਚੀਜ਼ ਕਿ ਆਪਾਂ ਨੂੰ ਇਹ ਸਮਝਣਾ ਪੈਣਾ ਕਿ ਅੱਡੀ ਦੇ ਵਿੱਚ ਜਿਹੜਾ ਦਰਦ ਹੈਗਾ ਜਾਂ ਪੈਰ ਦੇ ਨੀਚੇ ਦਰਦ ਆ, ਉਹ ਹੁੰਦਾ ਕਿਉਂ ਆ। ਸਾਡੇ ਪੈਰ ਦੇ ਨੀਚੇ ਟਿਸ਼ੂ ਦਾ ਇੱਕ ਬੈਂਡ ਬਣਿਆ ਹੁੰਦਾ ਆ, ਮਸਲ ਹੁੰਦਾ ਇੱਕ ਤਰ੍ਹਾਂ ਦਾ, ਆਪਾਂ ਨਾਰਮਲ ਭਾਸ਼ਾ ਦੇ ਵਿੱਚ ਸਮਝੀਏ ਕਿ ਜਿਹੜਾ ਸਾਡੀ ਅੱਡੀ ਤੋਂ ਲੈ ਕੇ ਪੈਰ ਦੀਆਂ ਉਂਗਲਾਂ ਤੱਕ ਨੀਚੇ ਪੈਰ ਦੇ ਜੁੜਿਆ ਹੁੰਦਾ ਆ। ਉਹਦਾ ਕੰਮ ਕੀ ਹੁੰਦਾ ਕਿ ਉਹਨੇ ਝਟਕੇ ਨੂੰ ਐਬਜ਼ੌਰਬ ਕਰਨਾ ਹੁੰਦਾ। ਜਦੋਂ ਅਸੀਂ ਦੌੜਦੇ ਆ, ਭੱਜਦੇ ਆ, ਕਿ ਸਾਡੇ ਪੈਰ ਨੂੰ ਜਿਹੜਾ ਹੈਗਾ ਆ, ਪੈਰ ਦੀਆਂ ਹੱਡੀਆਂ ਨੇ, ਉਹਨੂੰ ਕੋਈ ਝਟਕਾ ਨਾ ਲੱਗੇ, ਸ਼ੌਕ ਐਬਜ਼ੌਰਬੇਸ਼ਨ ਦਾ ਉਹ ਕੰਮ ਕਰਦਾ ਆ। ਤਾਂ ਉਹਦੇ ਉੱਤੇ ਕਿਸੇ ਤਰ੍ਹਾਂ ਦੀ ਸੱਟ ਲੱਗ ਜਾਂਦੀ ਹੈ ਜਾਂ ਕੋਈ ਟੀਅਰ ਹੋ ਜਾਂਦਾ ਜਾਂ ਉਹ ਖਰਾਬ ਹੋ ਜਾਂਦਾ ਕਿਸੇ ਕਾਰਨ ਕਰਕੇ, ਤਾਂ ਸਾਡੇ ਪੈਰ ਵਿੱਚ ਜਾਂ ਪੈਰ ਦੀ ਅੱਡੀ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ। ਤਾਂ ਆਓ ਆਪਾਂ ਇਹਦਾ ਇਲਾਜ ਦੱਸਦੇ ਹਾਂ। ਸਭ ਤੋਂ ਪਹਿਲੀ ਚੀਜ਼ ਕੀ ਆ, ਤੁਸੀਂ ਸਵੇਰੇ ਸ਼ਾਮ ਅੱਧਾ ਘੰਟਾ ਜਿਹੜੇ ਆਪਣੇ ਪੈਰ ਹੈਗੇ ਉਹ ਗਰਮ ਪਾਣੀ ਦੇ ਵਿੱਚ ਪਾ ਕੇ ਰੱਖਣੇ ਆ। ਅਗਲੀ ਚੀਜ਼ ਕੀ ਆ ਕਿ ਜਿਹੜੇ ਤੁਸੀਂ ਸ਼ੂ ਪਾਉਣੇ ਆ, ਉਹ ਟਾਈਟ ਨਹੀਂ ਪਹਿਨਣੇ, ਜ਼ਿਆਦਾ ਖੁੱਲੇ ਸ਼ੂ ਪਹਿਨਣੇ ਆ। ਚੱਪਲ ਜਿਹੜੀ ਹੈਗੀ ਆ ਉਹ ਸੌਫਟ ਪਹਿਨਣੀ ਆ। ਸ਼ੂ ਦੇ ਵਿੱਚ ਕੋਸ਼ਿਸ਼ ਕਰੋ ਸੋਲ ਮੰਗਾ ਲਓ, ਇਨਸੋਲ ਨਾਮ ਤੇ ਤੁਸੀਂ ਆਨਲਾਈਨ ਐਮਾਜ਼ਨ ਵਗੈਰਾ ਤੋਂ ਮੰਗਾ ਸਕਦੇ ਆ, ਨਰਮ ਸੋਲ ਹੁੰਦੇ ਆ, ਉਹ ਬੂਟਾਂ ਦੇ ਵਿੱਚ ਪਾ ਕੇ ਤੁਸੀਂ ਚੱਲਣਾ ਆ। ਉਹਦੇ ਨਾਲ ਵੀ ਤੁਹਾਡੀ ਅੱਡੀ ਦਾ ਜਿਹੜਾ ਦਰਦ ਹੈਗਾ ਕਾਫੀ ਹੱਦ ਤੱਕ ਘਟ ਜੂਗਾ। ਤੇ ਫਾਈਨਲੀ ਕੀ ਹੈਗਾ ਆ ਕਿ ਜਿਹੜੀਆਂ ਤੁਸੀਂ ਫੋਟੋ ਦੇਖ ਰਹੇ ਆ ਵੀਡੀਓ ਦੇ ਵਿੱਚ, ਜਿਹੜੀਆਂ ਇਹ ਸਾਰੀਆਂ ਐਕਸਰਸਾਈਜ਼ਸ ਹੈਗੀਆਂ ਨੇ, ਤੁਸੀਂ ਦਿਨ ਦੇ ਵਿੱਚ ਦੋ ਵਾਰ ਇਹਨਾਂ ਨੂੰ ਪ੍ਰੋਪਰਲੀ ਕਰਨਾ ਹੈ। ਅਗਰ ਤੁਸੀਂ ਇਹਨੂੰ ਮਹੀਨੇ ਦੇ ਲਈ ਕਰ ਗਏ ਤਾਂ ਤੁਸੀਂ ਦੇਖੋਗੇ ਜਿਹੜਾ ਤੁਹਾਡਾ ਅੱਡੀ ਦਾ ਦਰਦ ਹੈਗਾ ਉਹ ਬਿਲਕੁਲ ਗਾਇਬ ਹੋ ਜਾਊਗਾ। ਪਰ ਇੱਕ ਚੀਜ਼ ਦਾ ਧਿਆਨ ਰੱਖਿਓ, ਤੁਹਾਨੂੰ ਯੂਰੀਆ ਯੂਰਿਕ ਐਸਿਡ ਨਹੀਂ ਹੋਣਾ ਚਾਹੀਦਾ ਤੇ ਕੈਲਸ਼ੀਅਮ ਵਗੈਰਾ ਦੀ ਜਿਹੜੀ ਮੈਡੀਸਨ ਹੈਗੀ ਆ, ਉਹ ਤੁਸੀਂ ਆਪਣੇ ਕਿਸੇ ਫਿਜ਼ੀਓਥੈਰੇਪਿਸਟ ਦੇ ਅੰਡਰ ਹੋ ਕੇ ਜਾਂ ਮੈਡੀਸਨ ਦੇ ਡਾਕਟਰ ਦੇ ਅੰਡਰ ਹੋ ਕੇ ਜਾਂ ਕਿਸੇ ਆਰਥੋਪੈਡਿਸ਼ਨ ਦੇ ਅੰਡਰ ਹੋ ਕੇ ਹੀ ਲੈਣੀ ਹੈ।